ਪਿੰਦਰ ਸੇਖਾ ਜੀ ਦੀ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਨੌਜਵਾਨਾਂ ਨੂੰ ਜੇ ਅਸੀਂ ਨਸ਼ਿਆਂ ਤੋਂ ਦੂਰ ਕਰਨਾ ਤਾਂ ਇਹਨਾਂ ਨੂੰ ਸਾਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਆਉਣਾ ਪਊਗਾ। ਇਹ ਗੱਲ ਹੈ ਕਿ ਨਗਰ ਸੇਖਾ ਦੀ ਸਮੁੱਚੀ ਪੰਚਾਇਤ ਵੱਲੋਂ ਬੱਚਿਆਂ ਦੇ ਇੰਟਰਸਟ ਦੇ ਮੁਤਾਬਕ ਟੂਰਨਾਮੈਂਟ ਕਰਾਇਆ ਗਿਆ ਤੇ ਬੜੀ ਖੁਸ਼ੀ ਹੋਈ। ਕਹਿੰਦੇ ਵੀ ਮੁੰਡਾ ਦੱਸ ਕੇ ਸਿਕਸਰ ਮਾਰਦਾ ਵੀ, ਕਹਿੰਦੇ ਵੀ ਦੱਸੋ ਕਿੰਨੇ ਰਨ ਮਾਰੀਏ, ਕਿੱਥੇ ਮਾਰੀਏ ਬਾਲ, ਕਹਿੰਦੇ ਅਣਗਿਣਤ ਛੱਕੇ ਮਾਰੇ ਆ।
ਲੁਧਿਆਣੇ ਵਾਲਾ ਮੇਰੇ ਢੁੱਲਾ ਮੇਰੇ ਮਿੱਤਰੋ, ਆਓ ਸਾਹਮਣੇ ਦੇਖਾਂਗੇ ਲਵਾਰਿਆਂ ਦਾ ਕੁਲਦੀਪ ਹੈ ਮੁੰਡਾ, ਕਹਿੰਦੇ ਪਟਿਆਲੇ ਵਾਲਾ ਉਧਰ। ਸੈਂਟਰ ਤੇ ਹੈ ਸਰਬਜੀਤ ਸਿੰਘ ਬਲਾਕ ਸੋਨੀ ਜੀ, ਸੋਨੀ ਸਰਪੰਚ ਸਾਹਿਬ ਫੇਰੀ ਵਾਲੇ ਕਹਿੰਦੇ ਪ੍ਰਵੇਗ ਹੈ ਮਹਿਕਮਾ ਮੰਡੀ ਦੀ ਧਰਤੀ ਦਾ ਮੇਰੇ ਮਿੱਤਰੋ। ਆਓ ਸਾਹਮਣੇ ਢੁੱਲਾ ਬਾਲ ਦੀ ਵਾਈ, ਆਓ ਸਾਹਮਣੇ ਫੇਰ ਸਿੰਗਲ।
ਤੇ ਸਾਡੇ ਇਹ ਜਿਹੜਾ ਨੌਜਵਾਨ ਨੇ, ਜਿਹੜੇ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਨੇ, ਇਹ ਧਾਕੜ ਨੌਜਵਾਨ ਨੇ ਤੇ ਜੇ ਇਹਨਾਂ ਨੂੰ ਮੌਕਾ ਮਿਲੇ, ਜਿਹੜੇ ਸਾਡੇ ਪੰਜਾਬੀ ਨੇ ਹਮੇਸ਼ਾ ਅੱਵਲ ਹੀ ਰਹਿੰਦੇ ਨੇ। ਇਸ ਤੇ ਅਸੀਂ ਵੀ ਪੂਰੇ ਪਿੰਡਾਂ ਦੇ ਵਿੱਚ ਖੇਡਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ, ਪਿੰਡ ਪਿੰਡ ਦੇ ਵਿੱਚ ਖੇਡ ਮੈਦਾਨ ਬਣਾਉਣ ਦੇ ਲਈ ਤਤਪਰ ਹਾਂ।
ਤਾਂ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਅੱਜ ਟੂਰਨਾਮੈਂਟ ਪਿਛਲੇ ਪੰਜ ਛੇ ਦਿਨਾਂ ਤੋਂ ਚੱਲ ਰਿਹਾ ਸੀ। ਟੂਰਨਾਮੈਂਟ ਤਾਂ ਇੱਕ ਦਿਨ ਕਰਾਉਣਾ ਹੀ ਔਖਾ ਹੋ ਜਾਂਦਾ ਹੈ। ਸੇਖੇ ਨਗਰ ਦੇ ਸਹਿਯੋਗ ਨਾਲ ਪੰਜ ਛੇ ਦਿਨ ਹੋ ਗਏ ਟੂਰਨਾਮੈਂਟ ਚੱਲਦੇ ਨੂੰ।
ਪਤੰਦਰ ਡੇਢ ਗੇੜੇ ਦਾ ਫਰਕ ਪਾ ਗਿਆ। ਏ ਬੱਲੇ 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 ਬੱਲੇ, ਭਾਈਆਂ ਦੇ ਪੀਤੀ ਵਰਗਾ ਏ ਬੱਲੇ। ਏ ਠਾ ਬੱਲੇ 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 ਬੱਲੇ, ਟਾਇਰ ਟੂਰ ਰਹਿਣ ਤੇ ਖੁੱਲ ਗਏ, ਖੁੱਲ ਗਏ ਤੇ ਟਾਇਰ ਤੇ। ਏ ਬੱਲੇ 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 ਬੱਲੇ, ਸਾਡੇ ਪਾਸੇ।
ਸਾਰੇ ਨਗਰ ਨੂੰ ਵੀ ਇਹੀ ਬੇਨਤੀ ਕਰਾਂਗੇ ਕਿ ਬੱਚਿਆਂ ਦਾ ਵੱਧ ਤੋਂ ਵੱਧ ਸਾਥ ਦੇ ਕੇ ਇਹਨਾਂ ਨੂੰ ਆਪਾਂ ਖੇਡਣ ਨਾਲ ਜੋੜੀਏ, ਤਾਂ ਜੋ ਇਹ ਇਹਨਾਂ ਦਾ ਧਿਆਨ ਖੇਡਾਂ ਵੱਲ ਹੀ ਰਹੇ, ਨਾ ਕਿ ਨਸ਼ਿਆਂ ਵੱਲ ਜਾਵੇ। ਇਹਦੇ ਵਿੱਚ ਜੀ ਆਪਣੇ ਘੱਟੋ ਘੱਟ ਸੱਤਰ ਕੁ ਟੀਮਾਂ ਦੇ ਨੇੜੇ ਤੇੜੇ ਪਹੁੰਚੀਆਂ ਸੀ ਜੀ। ਬਹੁਤ ਦੂਰੋਂ ਦੂਰੋਂ, ਕੋਈ ਬਠਿੰਡੇ ਤੋਂ ਆਇਆ, ਕੋਈ ਕਿਤੋਂ ਆਇਆ, ਕੋਈ ਮਾਨਸਾ ਤੋਂ ਆਇਆ, ਬਹੁਤ ਦੂਰੋਂ ਦੂਰੋਂ ਟੀਮਾਂ ਆਈਆਂ ਸੀ। ਇਹਦੇ ਪ੍ਰਾਈਜ਼ ਰੱਖੇ ਗਏ ਸੀ ਜੀ। ਇੱਕ ਫਸਟ ਪ੍ਰਾਈਜ਼ ਹੈਗਾ ਸੀ ਇਕੱਤੀ ਹਜ਼ਾਰ ਰੁਪਇਆ ਸੀ, ਸੈਕੰਡ ਹੈਗਾ ਸੀ ਜੀ ਇੱਕੀ ਹਜ਼ਾਰ ਰੁਪਇਆ, ਔਰ ਉਸ ਤੋਂ ਬਾਅਦ ਥਰਡ ਤੇ ਫੋਰਥ ਹੈਗਾ ਸੀ ਹੈਗਾ ਸੀ ਜੀ ਇਕਵੰਜਾ ਇਕਵੰਜਾ ਸੌ ਰੁਪਇਆ।
ਇਹ ਗੱਲ ਹੈ ਕਿ ਨਗਰ ਸੇਖਾ ਦੀ ਸਮੁੱਚੀ ਪੰਚਾਇਤ ਵੱਲੋਂ ਬੱਚਿਆਂ ਦੇ ਇੰਟਰਸਟ ਦੇ ਮੁਤਾਬਕ ਟੂਰਨਾਮੈਂਟ ਕਰਾਇਆ ਗਿਆ, ਕਿਉਂਕਿ ਪਿੰਡਾਂ ਦੇ ਵਿੱਚ ਕ੍ਰਿਕਟ ਦੇ ਜਿਹੜੇ ਟੂਰਨਾਮੈਂਟ ਹੈ, ਕਿਉਂਕਿ ਨੌਜਵਾਨਾਂ ਦਾ ਜਿੱਧਰ ਨੂੰ ਰੁਝਾਨ ਹੈ ਉਸ ਰੁਝਾਨ ਨੂੰ ਦੇਖ ਕੇ, ਅਜੋਕੇ ਰੁਝਾਨ ਨੂੰ ਦੇਖ ਕੇ ਜੋ ਨਗਰ ਪੰਚਾਇਤ ਨੇ ਬਹੁਤ ਵਧੀਆ ਉਪਰਾਲਾ ਕੀਤਾ, ਜਿਹਦੀ ਕਿ ਮੈਂ ਪਿੰਦਰ ਸੇਖਾ ਜੀ ਦੀ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਨੌਜਵਾਨਾਂ ਨੂੰ ਜੇ ਅਸੀਂ ਨਸ਼ਿਆਂ ਤੋਂ ਦੂਰ ਕਰਨਾ ਤਾਂ ਇਹਨਾਂ ਨੂੰ ਸਾਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਆਉਣਾ ਪਊਗਾ। ਇਸੇ ਲੜੀ ਦੇ ਤਹਿਤ ਇਹਨਾਂ ਵੱਲੋਂ ਇਹ ਜਿਹੜਾ ਅੱਜ ਟੂਰਨਾਮੈਂਟ ਕਰਾਇਆ ਗਿਆ। ਤੇ ਮੈਨੂੰ ਹੁਣ ਜਦੋਂ ਅਸੀਂ ਸਾਰੇ ਬੱਚਿਆਂ ਨੂੰ ਇਨਾਮ ਦੇ ਰਹੇ ਸੀ, ਜਿੱਦਾਂ ਬੈਸਟ ਬੈਟਸਮੈਨ, ਤੇ ਬੜੀ ਖੁਸ਼ੀ ਹੋਈ। ਕਹਿੰਦੇ ਵੀ ਮੁੰਡਾ ਦੱਸ ਕੇ ਸਿਕਸਰ ਮਾਰਦਾ ਵੀ, ਕਹਿੰਦੇ ਵੀ ਦੱਸੋ ਕਿੰਨੇ ਰਨ ਮਾਰੀਏ, ਕਿੱਥੇ ਮਾਰੀਏ ਬਾਲ, ਕਹਿੰਦੇ ਅਣਗਿਣਤ ਛੱਕੇ ਮਾਰੇ ਆ। ਤੇ ਸਾਡੇ ਇਹ ਜਿਹੜਾ ਨੌਜਵਾਨ ਨੇ, ਜਿਹੜੇ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਨੇ, ਇਹ ਧਾਕੜ ਨੌਜਵਾਨ ਨੇ। ਇਦਾਂ ਦੇ ਨੌਜਵਾਨਾਂ ਨੂੰ ਜਦੋਂ ਅਸੀਂ ਖੇਡ ਮੈਦਾਨਾਂ ਦੇ ਵਿੱਚ ਉਹਨਾਂ ਦੀ ਪ੍ਰਤਿਭਾ ਨੂੰ ਨਿਖਾਰਨ ਦੇ ਲਈ ਕੰਮ ਕਰਾਂਗੇ ਤੇ ਫਿਰ ਉਹ ਅੱਗੇ ਜਾ ਕੇ ਮੈਨੂੰ ਲੱਗਦਾ ਕਿ ਸਾਡੇ ਪੰਜਾਬ ਦਾ ਜਿਹੜਾ ਨਾਂ ਆ ਉਹ ਪੂਰੇ ਸੰਸਾਰ ਦੇ ਵਿੱਚ ਉਹ ਰੌਸ਼ਨ ਕਰਨਗੇ। ਤੇ ਜੇ ਇਹਨਾਂ ਨੂੰ ਮੌਕਾ ਮਿਲੇ, ਜਿਹੜੇ ਸਾਡੇ ਪੰਜਾਬੀ ਨੇ ਹਮੇਸ਼ਾ ਅਵਲ ਹੀ ਰਹਿੰਦੇ ਨੇ, ਇਹ ਦੋ ਨੰਬਰ ਵਾਲਾ ਨਹੀਂ ਸਾਡਾ ਪੰਜਾਬੀ ਕੋਈ ਵੀ ਰਹਿੰਦਾ। ਇਹਨੇ ਜੇ ਖੇਡਣਾ ਤਾਂ ਵੀ ਇੱਕ ਨੰਬਰ ਤੇ, ਚਾਹੇ ਜਿਹੜੇ ਮਰਜ਼ੀ ਕੰਮ 'ਚ ਹੋਵੇ, ਉੱਥੇ ਅਸੀਂ ਇੱਕ ਨੰਬਰ ਤੇ ਹੀ ਰਹਿੰਦੇ ਹਾਂ। ਤੇ ਸਾਡੇ ਜਿਹੜੇ ਨੌਜਵਾਨ ਨੇ, ਇਹਨਾਂ ਦੀ ਮੈਂ ਜਿੰਨੀ ਪ੍ਰਸ਼ੰਸਾ ਕਰਾਂ ਉਨੀ ਥੋੜ੍ਹੀ ਆ। ਪਰਮਾਤਮਾ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਅਸੀਂ ਵੀ ਪੂਰੇ ਪਿੰਡਾਂ ਦੇ ਵਿੱਚ ਖੇਡਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ, ਪਿੰਡ ਪਿੰਡ ਦੇ ਵਿੱਚ ਖੇਡ ਮੈਦਾਨ ਬਣਾਉਣ ਦੇ ਲਈ ਤਤਪਰ ਹਾਂ। ਤੇ ਇਹ ਤੋਂ ਇਲਾਵਾ ਜਿਹੜਾ ਸਾਡਾ ਨਹਿਰੀ ਪਾਣੀ ਆ, ਇਹਨੂੰ ਬਚਾਉਣ ਦੇ ਲਈ ਅਸੀਂ ਇੱਕ ਸੌ ਛੇ ਪਿੰਡਾਂ ਦੇ ਵਿੱਚ ਪ੍ਰੋਜੈਕਟ ਅਸੀਂ ਸਾਡੇ ਪਾਈਪਲਾਈਨ ਦੇ ਵਿੱਚ ਨੇ। ਅੱਜ ਜਿਹੜਾ ਅਸੀਂ ਦੇਖੀਏ ਤਾਂ ਤਕਰੀਬਨ ਪੰਤਾਲੀ ਤੋਂ ਪੰਜਾਹ ਪਿੰਡਾਂ ਦੇ ਵਿੱਚ ਜਿਹੜਾ ਨਹਿਰੀ ਪਾਣੀ ਪਹੁੰਚਾਉਣ ਦੇ ਜਿਹੜੇ ਵਰਕ ਨੇ ਉਹ ਚੱਲ ਰਹੇ ਨੇ। ਜਿਹੜੇ ਪੰਜਾਹ ਪੰਜਾਹ ਸੱਠ ਸੱਠ ਸਾਲ ਪੁਰਾਣੇ ਸੂਏ ਸੀਗੇ ਉਹ ਨਿਕਲ ਰਹੇ ਨੇ। ਦੇਖੋ, ਕੁਦਰਤ ਦੇ ਨਾਲ ਅਸੀਂ ਇੱਕਮਿਕ ਹੋ ਕੇ ਚੱਲ ਰਹੇ ਹਾਂ ਤੇ ਨਾਲ ਦੀ ਨਾਲ ਸਾਡੀ ਜਵਾਨੀ ਨੂੰ ਬਚਾਉਣ ਦੇ ਲਈ ਖੇਡ ਮੈਦਾਨ ਤੇ ਖੇਡਾਂ ਵੱਲ ਉਹਨਾਂ ਨੂੰ ਪ੍ਰੇਰਿਤ ਕਰਨ ਲਈ ਇਦਾਂ ਦੇ ਜਿਹੜੇ ਖੇਡ ਮੇਲੇ ਕਰਾਏ ਜਾ ਰਹੇ ਆ। ਮੈਂ ਇੱਕ ਵਾਰ ਫੇਰ ਸਮੁੱਚੀ ਪੰਚਾਇਤ ਨੂੰ, ਸਮੁੱਚੇ ਇਹਨਾਂ ਦੇ ਸਾਥੀਆਂ ਨੂੰ, ਸਾਡੇ ਵੀਰਾਂ ਨੂੰ, ਸਾਡੇ ਨੌਜਵਾਨ ਸਾਥੀਆਂ ਨੂੰ, ਸਾਡੀ ਜਿੰਨੀ ਵੀ ਸਪੋਰਟਸ ਇਹ ਕਰਾ ਰਹੇ ਨੇ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਲੱਖ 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 ਮੁਬਾਰਕਾਂ। ਪਰਮਾਤਮਾ ਕਰੇ ਕਿ ਇਸੇ ਤਰੀਕੇ ਦੇ ਨਾਲ ਇਹ ਸੇਵਾ ਕਰਦੇ ਰਹਿਣ, ਦਿਨ ਦੁੱਗਣੀ ਰਾਤ ਚੌਗਣੀ, ਪਰਮਾਤਮਾ ਇਹਨਾਂ ਨੂੰ ਸਾਰਿਆਂ ਨੂੰ ਹੀ ਤਰੱਕੀ ਬਖਸ਼ੇ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਹਾਂਜੀ, ਅੱਜ ਦੇ ਪ੍ਰੋਗਰਾਮ ਬਾਰੇ ਪਹਿਲਾਂ ਤਾਂ ਸਾਰੇ ਨਗਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਸਾਡੀ ਸਾਰੀ ਪੰਚਾਇਤ ਵੱਲੋਂ, ਗ੍ਰਾਮ ਪੰਚਾਇਤ ਸਾਰੇ ਪੰਚ ਸਾਹਿਬਾਨ ਵੀ ਖੜੇ ਨੇ, ਸਾਰਿਆਂ ਵੱਲੋਂ ਸਾਰੇ ਨਗਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਬੱਚਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਕੀਤਾ। ਸਾਰੇ ਨਗਰ ਦੇ ਸਹਿਯੋਗ ਦੇ ਨਾਲ ਅੱਜ ਟੂਰਨਾਮੈਂਟ ਪਿਛਲੇ ਪੰਜ ਛੇ ਦਿਨਾਂ ਤੋਂ ਚੱਲ ਰਿਹਾ ਸੀ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਰੇ ਨਗਰ ਦਾ ਕਿ ਇੰਨਾ ਸਹਿਯੋਗ ਕੀਤਾ।
ਜੀ।
ਪੰਜ ਦਿਨ ਟੂਰਨਾਮੈਂਟ ਤਾਂ ਇੱਕ ਦਿਨ ਕਰਾਉਣਾ ਹੀ ਔਖਾ ਹੋ ਜਾਂਦਾ ਹੈ। ਸੇਖੇ ਨਗਰ ਦੇ ਸਹਿਯੋਗ ਨਾਲ ਪੰਜ ਛੇ ਦਿਨ ਹੋ ਗਏ ਟੂਰਨਾਮੈਂਟ ਚੱਲਦੇ ਨੂੰ। ਅੱਜ ਬਹੁਤ ਹੀ ਜ਼ਿਆਦਾ ਵਧੀਆ ਢੰਗ ਨਾਲ ਟੂਰਨਾਮੈਂਟ ਹਜੇ ਸਮਾ ਚੱਲ ਰਿਹਾ, ਸਮਾਪਤ ਹੋਣ ਜਾ ਰਿਹਾ ਥੋੜ੍ਹੇ ਟਾਈਮ ਤੱਕ। ਬਹੁਤ ਜ਼ਿਆਦਾ ਧੰਨਵਾਦ ਆ ਸਾਰੇ ਨਗਰ ਦਾ, ਇੰਨਾ ਸਹਿਯੋਗ ਦਿੱਤਾ। ਅੱਗੇ ਤੋਂ ਵੀ ਸਾਰੇ ਨਗਰ ਨੂੰ ਬੇਨਤੀ ਕਰਦੇ ਹਾਂ ਕਿ ਬੱਚਿਆਂ ਦਾ ਵੱਧ ਤੋਂ ਵੱਧ, ਕੋਈ ਕ੍ਰਿਕਟ ਖੇਡਦਾ, ਕੋਈ ਵਾਲੀਬਾਲ ਖੇਡਦਾ, ਕੋਈ ਫੁੱਟਬਾਲ ਖੇਡਦਾ, ਕੋਈ ਵੀ ਗੇਮ ਆ, ਬੱਚਿਆਂ ਨੂੰ ਆਪਾਂ ਗੇਮਾਂ ਦੇ ਨਾਲ ਜੋੜਾਂਗੇ। ਅਸੀਂ ਵੀ ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡਦੇ, ਅਸੀਂ ਵੀ ਪੂਰਾ ਸਾਥ ਦਿੰਦੇ ਹਾਂ ਬੱਚਿਆਂ ਦਾ। ਸਾਰੇ ਨਗਰ ਨੂੰ ਵੀ ਇਹੀ ਬੇਨਤੀ ਕਰਾਂਗੇ ਕਿ ਬੱਚਿਆਂ ਦਾ ਵੱਧ ਤੋਂ ਵੱਧ ਸਾਥ ਦੇ ਕੇ ਇਹਨਾਂ ਨੂੰ ਆਪਾਂ ਖੇਡਣ ਨਾਲ ਜੋੜੀਏ, ਤਾਂ ਜੋ ਇਹ ਇਹਨਾਂ ਦਾ ਧਿਆਨ ਖੇਡਾਂ ਵੱਲ ਹੀ ਰਹੇ, ਨਾ ਕਿ ਨਸ਼ਿਆਂ ਵੱਲ ਜਾਵੇ ਜਾਂ ਵਿਹਲੇ ਰਹਿਣਗੇ ਨਸ਼ਿਆਂ ਵੱਲ ਜਾਊਗਾ ਧਿਆਨ, ਨਾ ਖੇਡਾਂ ਨਾਲ ਜੁੜਨਗੇ। ਸਾਰੇ ਨਗਰ ਨੂੰ ਇਹੀ ਅਪੀਲ ਕਰਾਂਗੇ ਵੀ ਬੱਚਿਆਂ ਦਾ ਵੱਧ ਤੋਂ ਵੱਧ ਸਾਥ ਦੇਵੋ ਤੇ ਅੱਗੇ ਤੋਂ ਵੀ ਇਸ ਤੋਂ ਵੀ ਵੱਧ ਚੜ੍ਹ ਕੇ ਵੱਡੇ ਟੂਰਨਾਮੈਂਟ ਕਰਾਵਾਂਗੇ। ਅਸੀਂ ਵੀ ਸਾਰੇ ਨਗਰ ਨੂੰ ਸਹਿਯੋਗ ਦੇਵਾਂਗੇ।
ਕਿੰਨੀਆਂ ਕੁ ਟੀਮਾਂ ਪਹੁੰਚੀਆਂ ਨੇ ਜੀ ਇਹਦੇ 'ਚ?
ਇਹਦੇ ਵਿੱਚ ਜੀ ਆਪਣੇ ਘੱਟੋ ਘੱਟ ਸੱਤਰ ਕੁ ਟੀਮਾਂ ਦੇ ਨੇੜੇ ਤੇੜੇ ਪਹੁੰਚੀਆਂ ਸੀ ਜੀ। ਬਹੁਤ ਦੂਰੋਂ ਦੂਰੋਂ, ਕੋਈ ਬਠਿੰਡੇ ਤੋਂ ਆਇਆ, ਕੋਈ ਕਿਤੋਂ ਆਇਆ, ਕੋਈ ਮਾਨਸਾ ਤੋਂ ਆਇਆ, ਬਹੁਤ ਦੂਰੋਂ ਦੂਰੋਂ ਟੀਮਾਂ ਆਈਆਂ ਸੀ। ਬਹੁਤ ਵਧੀਆ ਮੈਚ ਰਹੇ ਨੇ। ਬਾਕੀ ਰਹੀ ਆਪਣੇ ਸਾਡੇ ਪਿੰਡ ਸੇਖਾ ਦੀ ਟੀਮ ਦੀ ਗੱਲ, ਉਹਨਾਂ ਨੇ ਵੀ ਬਹੁਤ ਜ਼ਿਆਦਾ, ਸਾਰੇ ਮੁੰਡਿਆਂ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਤੇ ਉਹ ਵੀ ਤੀਜੇ ਨੰਬਰ ਤੇ ਆਏ ਨੇ। ਬਹੁਤ ਅਸੀਂ ਉਹਨਾਂ ਨੂੰ ਵੀ ਬਹੁਤ ਸ਼ਾਬਾਸ਼ ਦਿੰਦੇ ਹਾਂ ਵੀ ਇੰਨਾ ਵਧੀਆ ਗੇਮ ਉਹਨਾਂ ਦੀ ਡੇਲੀ ਅਸੀਂ ਦੇਖਦੇ ਹਾਂ ਇੱਥੇ ਡੇਲੀ ਗਰਾਊਂਡ ਦੇ ਵਿੱਚ, ਡੇਲੀ ਆਪਦੀ ਰੂਟੀਨ 'ਚ ਉਹ ਆਪਦੀ ਪ੍ਰੈਕਟਿਸ ਕਰਦੇ ਨੇ। ਉਹਨਾਂ ਨੂੰ ਵੀ ਅਸੀਂ ਬਹੁਤ ਸ਼ਾਬਾਸ਼ ਦਿੰਦੇ ਹਾਂ। ਸਾਰੇ ਸਾਰੇ ਨਗਰ ਦਾ ਧੰਨਵਾਦ ਜੀ ਬਹੁਤ।
ਤੇ ਜਿਹੜੇ ਪ੍ਰਾਈਜ਼ ਨੇ, ਜਿਹੜੇ ਪ੍ਰਾਈਜ਼ ਕੀ ਰੱਖੇ ਗਏ ਸੀ ਜੀ ਇਹਦੇ 'ਚ?
ਇਹਦੇ ਪ੍ਰਾਈਜ਼ ਰੱਖੇ ਗਏ ਸੀ ਜੀ, ਇੱਕ ਫਸਟ ਪ੍ਰਾਈਜ਼ ਹੈਗਾ ਸੀ ਇਕੱਤੀ ਹਜ਼ਾਰ ਰੁਪਇਆ ਸੀ, ਸੈਕੰਡ ਹੈਗਾ ਸੀ ਜੀ ਇੱਕੀ ਹਜ਼ਾਰ ਰੁਪਇਆ, ਔਰ ਉਸ ਤੋਂ ਬਾਅਦ ਥਰਡ ਤੇ ਫੋਰਥ ਹੈਗਾ ਸੀ ਇਕਵੰਜਾ ਸੌ ਜੀ ਮਾਸਟਰ ਜੀ, ਉਹ ਹੈਗਾ ਸੀ ਜੀ ਇਕਵੰਜਾ ਇਕਵੰਜਾ ਸੌ ਰੁਪਇਆ। ਬਾਕੀ ਜਿਹੜੇ ਵੱਡੇ ਕੱਪ ਨੇ ਫਸਟ, ਸੈਕੰਡ, ਥਰਡ, ਫੋਰਥ, ਬਾਕੀ man of the match cup ਵਾਧੂ ਪਏ ਨੇ, ਉਹ ਵੀ ਸਾਰਿਆਂ ਲਈ ਹੈਗੇ ਨੇ। ਸਾਡੇ ਬੱਚੇ ਖੜੇ ਨੇ ਇੱਧਰ, ਕੈਮਰਾ ਮਾਰੋ ਇਹਨਾਂ ਵੱਲ। ਇਹਨਾਂ ਬੱਚਿਆਂ ਦਾ ਤਾਂ ਜਾਣੀ ਕਿ ਕੋਈ ਪੁੱਛੋ ਨਾ ਕੁਛ, ਛੇ ਦਿਨ ਹੋ ਗਏ ਇਹਨਾਂ ਨੂੰ ਬਾਲਾਂ ਜਾਣੀ ਕਿ ਐਂ ਪੈਂਦੇ ਸੀ, ਇੱਕ ਬਾਲ ਹੁੰਦੀ ਸੀ, ਪੰਜ ਪੰਜ ਜਾਣੇ ਚੱਕਣ ਜਾਂਦੇ ਸੀ ਬਾਲ ਨੂੰ ਇੱਕ ਨੂੰ। ਇਹਨਾਂ ਲਈ ਵੀ ਅਸੀਂ ਇਹਨਾਂ ਦਾ ਵੀ ਸਨਮਾਨ ਕਰਨਾ ਅੱਜ ਬਹੁਤ ਤੇ ਇਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਬੱਚਿਆਂ ਦਾ। ਇਹ ਅੱਜ ਛੋਟੇ ਨੇ, ਕੱਲ੍ਹ ਨੂੰ ਵਧੀਆ ਖੇਡਾਂ ਵੱਲ ਤੁਰਨਗੇ। ਬਾਕੀ ਸਾਰੇ ਨਗਰ ਦਾ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ, ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ ਹਨਾ।
ਬਸ।